ਹਾਂਜੀ ਵੀਰ, ਆਹ ਖੇਤ ਆਇਆ ਸੀ ਮੈਂ ਵੀ ਕੱਦੂ ਲੈ ਜਾਂ ਸਬਜ਼ੀ ਬਣਾਉਣ ਵਾਸਤੇ। ਇੱਥੇ ਆ ਕੇ ਦੇਖਿਆ ਤਾਂ ਕੋਈ ਵੀ ਕੱਦੂ ਕਿਸੇ ਵੀਰ ਨੇ ਨਹੀਂ ਛੱਡਿਆ। ਘੱਟ ਤੋਂ ਘੱਟ ਚਾਰ ਪੰਜ ਕੱਦੂ ਤੇ ਦੋ ਤਿੰਨ ਆਲਾਂ ਸੀਆਂ, ਬਾਈ ਨੇ ਇੱਕ ਵੀ ਨਹੀਂ ਛੱਡਿਆ। ਆਹ ਦੇਖ ਲਓ, ਲੱਗਦੇ ਵੀ ਨੇ। ਪਹਿਲਾਂ ਤਾਂ ਨਹੀਂ ਲੱਗੇ, ਪਰ ਹੁਣ ਲੱਗਦੇ ਬਹੁਤ ਸੀ। ਕਹਿਣ ਤੁਸੀਂ ਖਾਓਗੇ, ਕਮੈਂਟ ਕਰੋਗੇ ਸਾਹਮਣੇ ਵੀ ਊਈਂ ਉਹ ਕਰੀ ਜਾਂਦਾ। ਆਹ ਛੋਟੀਆਂ ਸੀਆਂ, ਪਰਸੋਂ ਆਏ ਤੇ ਵੀ ਚੱਲ ਲੈ ਜਾਂਗੇ ਇੱਕ ਦੋ ਦਿਨਾਂ ਨੂੰ। ਆਹ ਦੇਖ ਲਓ, ਐਡੀਆਂ ਐਡੀਆਂ। ਆਹ ਖਾਵਣੀ ਕਿਵੇਂ ਛੱਡ ਗਿਆ ਵੀਰ ਉਹ ਵੀਰ ਸੀ ਖਾਵਣੀ ਕੋਈ ਭੈਣ ਤੀ। ਆਹ ਦੇਖ, ਛੋਟੀਆਂ ਦੀਆਂ ਵੀ ਚੱਲ ਹੋ ਜਾਣ ਦੇ, ਆਸਾਂ ਦੇ ਸਹਾਰੇ ਜੱਗ ਜਿਉਂਦਾ ਵੀ ਚੱਲ ਕੱਲ੍ਹ ਨੂੰ ਕਰ ਲਾਂਗੇ, ਲੈ ਜਾਂਗੇ ਹੌਲੀ ਹੌਲੀ। ਵੀਰ ਨੇ ਇਹੋ ਜਿਹੀ ਮਿਹਰ ਕਰੀ, ਸਾਰਾ ਕੁਛ ਇਕੱਠਾ ਕਰਕੇ ਲੈ ਗਿਆ ਇੱਕ ਦਿਨ 'ਚ ਹੀ। ਪਹਿਲਾਂ ਤਾਂ ਚਲੋ ਮੌਸਮ ਦੀ ਮਾਰ ਕਹਿ ਦਈਏ ਜਾਂ ਹੋਰ, ਕੱਦੂ ਕੁੱਦੂ ਨਹੀਂ ਲੱਗੇ ਤੇ, ਪਰ ਹੁਣ ਵਧੀਆ ਲੱਗਦੇ ਤੇ ਬਾਈ। ਆਹ ਦੇਖ ਲਓ, ਬਾਈ ਨੇ ਜਮੀ ਨਹੀਂ ਛੱਡਿਆ ਕਿਸੇ ਨੇ ਕੁਛ, ਨਾਲੇ ਤੋੜ ਗਿਆ ਵੇਲਾਂ ਬੂਲਾਂ ਮਾੜੀਆਂ ਮੋਟੀਆਂ, ਦੇਖ ਲਓ। ਤਾਂ ਕੀ ਕਰੂਗਾ ਯਾਰ, ਤਾਂ ਹੀ ਤਾਂ ਕੋਈ ਥੋੜ੍ਹੀ ਮੋਟੀ ਸਬਜ਼ੀ ਲਾ ਕੇ ਰਾਜੀ ਨਹੀਂ ਹੈਗਾ। ਆਹ ਦੇਖ ਲਓ, ਲੱਗਿਆ ਹੋਇਆ ਕੱਦੂ। ਐਂ ਹੁੰਦਾ ਵੀ ਚੱਲ ਛੋਟੇ ਨੇ, ਫੇਰ ਬਣਾਵਾਂਗੇ, ਲੈ ਜਾਂਗੇ। ਚਲੋ ਮੈਂ ਹਜੇ ਘਰੇ ਕਹਿ ਕੇ ਆਇਆ ਤੀ ਵੀ ਚੱਲ ਲਿਆਉਣਾ ਮੈਂ ਕੱਦੂ, ਬਣਾਉਂਦੇ ਆ। ਹੋਰ ਤਾਂ ਹੋਰ, ਆਹ ਤੋਰੀਆਂ ਵੀ ਤੀਆਂ ਪੰਜ ਚਾਰ ਨਿੱਕੀਆਂ ਨਿੱਕੀਆਂ, ਕੋਈ ਬਾਹਲੀਆਂ ਵੱਡੀਆਂ ਵੀ ਨਹੀਂ ਕਹਿ ਸਕਦੇ ਆਪਾਂ। ਵੈਸੇ ਲੱਗ ਹੀ ਰਹੀਆਂ ਨੇ ਹੁਣ, ਪਹਿਲਾਂ ਤਾਂ ਲੱਗੀਆਂ ਨਹੀਂ ਤੀਆਂ। ਪਤੰਦਰ ਨੇ ਸੱਤਿਆਨਾਸ਼ ਹੀ ਕਰਤਾ ਕਿਸੇ ਨੇ ਸਭ ਕਾਸੇ ਦਾ, ਪਤਾ ਨਹੀਂ ਕਿੰਨੀ ਹਿੰਮਤ ਬਣ ਗਈ। ਆਹ ਅਮਰੂਦ ਆ, ਚਲੋ ਬਹੁਤ ਲੱਗਦੇ ਨੇ ਤਾਂ ਲੈ ਜੇ ਵੀ ਥੋੜ੍ਹਾ ਹਿਸਾਬ ਨਾਲ। ਡਾਹਣੀਆਂ ਡੂਹਣੀਆਂ ਵੀ ਤੋੜ ਗਿਆ। ਕਿੰਨੀ ਕੁ ਕਾਹਲ ਨਾਲ ਕੰਮ ਕਰਕੇ ਗਿਆ ਬੰਦਾ, ਕਿੰਨੀ ਕੁ ਕਾਹਲ ਦੀ ਲੈ ਦੱਸੋ। ਇਹ ਕੱਲ੍ਹ ਦੀ ਨੇ ਤਾਜ਼ੀਆਂ ਬਾਈ ਕਿ ਭਰਾਵਾ ਥੋੜ੍ਹਾ ਘਣਾ ਤਾਂ ਛੱਡ ਜਾਂਦਾ, ਮਿਹਨਤ ਕਰੀ ਹੋਈ ਆ ਫਿਰ ਵੀ ਆਸ ਹੁੰਦੀ ਆ। ਚਲੋ ਲੱਖਾਂ ਦਾ ਸੌਦਾ ਤਾਂ ਹੈ ਨਹੀਂ ਇਹ ਚੀਜ਼ ਕੋਈ ਵੀ, ਵੀਹ ਪੰਜਾਹ ਦੀ ਚੀਜ਼ ਆ, ਪਰ ਇੱਕ ਮਿਹਨਤ ਕਰੀ ਹੋਈ। ਹੁਣ ਆਸ ਤੀ ਵੀ ਕੱਦੂ ਲੱਗਣ ਲੱਗੇ ਤੇ ਹੁਣ ਵੀਰ ਨੇ ਜਮੀ ਉਹ ਕਰ ਗਿਆ। ਤੋਰੀਆਂ ਵੀ ਲੱਗਣ ਲੱਗੀਆਂ ਤੀਆਂ। ਦੱਸੋ ਆਹ ਖਾਮਣੀ ਕਿਵੇਂ ਬਚ ਕੇ, ਮੈਂ ਤਾਂ ਇਹ ਕਹਿਣਾ ਵਾ। ਅੱਛਾ, ਹੋ ਸਕਦਾ ਦੋ ਚਾਰ ਦਿਨਾਂ ਨੂੰ ਫੇਰ ਗੇੜਾ ਲੱਗੇ ਵੀਰ ਦਾ ਕਿਸੇ ਦਾ। ਆਹ ਦੇਖੋ ਕਿੰਨੇ ਲੱਗੇ ਹੋਏ ਨੇ ਕੱਦੂ, ਵਧੀਆ ਬਣਦੇ ਨੇ ਹੁਣ ਤਾਂ, ਪਹਿਲਾਂ ਤਾਂ ਚਲੋ ਨਹੀਂ ਲੱਗਦੇ ਸੀਗੇ। ਇਹਨਾਂ ਦੇ ਬਾਰੇ ਕੀ ਤੁਹਾਡਾ ਖਿਆਲ ਆ ਵੀਰੇ, ਕਿ ਕੀ ਇਲਾਜ ਕਰੀਏ ਇਹਦਾ, ਜ਼ਰੂਰ ਦੱਸਿਓ।